ਜਿਹੜੀਆਂ ਕੁੜੀਆਂ ਸਪੈਸ਼ਲੀ ਜਿਹੜੀਆਂ ਕਮਾਉਂਦੀਆਂ ਨਹੀਂ ਨਾ, ਘਰੇ ਬੈਠੀਆਂ ਹੋਈਆਂ, ਉਹਨਾਂ ਦੀ ਕੋਈ ਰਿਸਪੈਕਟ ਨਹੀਂ ਕਰਦਾ। ਉਹਨਾਂ ਨੂੰ ਕੋਈ ਸਿਆਣਦਾ ਹੀ ਨਹੀਂ ਹੈ। ਉਹ ਫੈਮਿਲੀ ਦਾ ਬੰਦਾ ਹੈ, ਉਹਨਾਂ ਨੂੰ ਇਹ ਵੀ ਨਹੀਂ ਗਿਣਿਆ ਜਾਂਦਾ। ਉਹਨਾਂ ਨੂੰ ਵੱਡੀ ਤੋਂ ਵੱਡੀ ਕੋਈ ਪ੍ਰੋਬਲਮ ਆ ਜੇ ਤੇ ਉਹਨੂੰ ਮਤਲਬ ਐਦਾਂ ਇਗਨੋਰ ਕਰ ਕਰ ਦਿੱਤਾ ਜਾਂਦਾ ਜਿਵੇਂ ਘਰ ਦਾ ਕੋਈ ਸਮਾਨ ਹੋਵੇ, ਉਹ ਮੈਂਬਰ ਨਾ ਹੋਣ। ਇਹੀ ਜੇ ਕੋਈ ਕੁੜੀ ਪੜ੍ਹੀ ਲਿਖੀ ਹੋਵੇ, ਚੰਡੀਗੜ੍ਹ ਵਰਗੇ ਸ਼ਹਿਰ 'ਚ ਹੋਵੇ ਜਾਂ ਦਿੱਲੀ, bombay ਵਰਗੇ ਸ਼ਹਿਰ 'ਚ ਹੋਵੇ, ਸਾਨੂੰ ਥੋੜੀ ਜਿਹੀ ਵੀ ਦਰਦ ਹੁੰਦੀ ਨਾ, ਅਸੀਂ ਇਮੀਡੀਏਟਲੀ ਟੈਸਟ ਕਰਾਉਂਦੇ ਹਾਂ, ਡਾਕਟਰ ਕੋਲ ਜਾਂਦੇ ਹਾਂ, ਯਾਰ ਕਿਤੇ ਕੋਈ ਵੱਡੀ ਪ੍ਰੋਬਲਮ ਤੇ ਨਹੀਂ ਹੈਗੀ। ਸੋ ਮੈਨੂੰ ਲੱਗਦਾ ਕਿ ਐਜੂਕੇਸ਼ਨ ਦਾ ਬੜਾ ਵੱਡਾ ਰੋਲ ਸਾਡੀ ਜ਼ਿੰਦਗੀ 'ਚ ਹੁੰਦਾ, ਸਪੈਸ਼ਲੀ ਫੀਮੇਲਸ ਨੂੰ, ਸਪੈਸ਼ਲੀ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ ਜਦੋਂ ਕਿਸੇ ਦਾ ਵਿਆਹ ਹੁੰਦਾ ਹੈ, ਸੱਸਾਂ, ਮਾਵਾਂ, ਕੋਈ ਵੀ ਹੈ, ਉਹ ਹਮੇਸ਼ਾ ਬੜੀ ਇਗਨੋਰੈਂਸ ਕਰਦੇ ਹੈ, ਇਗਨੋਰ ਕਰਦੇ ਹੈ ਨੂੰਹਾਂ ਨੂੰ ਕਿ ਨਹੀਂ, ਕੁਝ ਨਹੀਂ ਹੋਣਾ, ਕੁਝ ਨਹੀਂ ਹੋਣਾ, ਕਿਉਂਕਿ ਉਹ ਖੁਦ ਪੜ੍ਹੇ ਲਿਖੇ ਨਹੀਂ ਹੈ। ਉਹਨਾਂ ਨੂੰ ਐਜੂਕੇਸ਼ਨ ਹੀ ਨਹੀਂ ਹੈ, ਉਹਨਾਂ ਨੂੰ ਅਵੇਅਰਨੈਸ ਨਹੀਂ ਹੈ ਵੀ ਇਹ ਚੀਜ਼ ਅੱਗੇ ਜਾ ਕੇ ਅਗਰ ਕਿਸੇ ਦਾ ਮਹੀਨਾ ਨਹੀਂ ਆ ਰਿਹਾ ਜਾਂ ਪੀਰੀਅਡਸ ਨਹੀਂ ਆ ਰਹੇ ਜਾਂ ਕੰਟੀਨਿਊ 40 45 ਦਿਨ ਪੀਰੀਅਡਸ ਆ ਰਹੇ ਹੈ ਤੇ ਕੀ ਪ੍ਰੋਬਲਮ ਹੋ ਸਕਦੀ ਹੈ। ਸੋ ਵੂਮਨ ਇੱਥੇ ਬੜੀ ਬੁਰੀ ਤਰ੍ਹਾਂ ਇਗਨੋਰ ਕੀਤੀ ਜਾ ਰਹੀ ਹੈ, ਜੋ ਕਿ ਨਹੀਂ ਕਰਨਾ ਚਾਹੀਦਾ। ਇਹੀ ਜਦੋਂ ਕੈਂਸਰ ਬਣ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਪਤਾ ਚੱਲਦਾ ਕਿ ਯਾਰ, ਅਸੀਂ ਕਿੰਨੀ ਵੱਡੀ ਗਲਤੀ।